ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਚੱਲ ਰਹੀ ਭਾਈ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰੂ ਜੀ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਰੰਭ ਹੋਈ ਹੈ। ਗੁਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦਾ ਇਹ ਦੂਜਾ ਸ਼ਬਦ ਆਰੰਭ ਹੁੰਦਾ ਹੈ। ਸਤਿਗੁਰੂ ਜੀ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਭਾਈ ਬਚਨ ਕਰਦੇ ਹੋਏ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਵਾਹਿਗੁਰੂ ਜੀਓ। ਗੁਜਰੀ ਮਹੱਲਾ ਪਹਿਲਾ। ਨਾਭ ਕੰਬਲ ਤੇ ਬ੍ਰਹਮਾ ਉਪਜੇ, ਵੇਦ ਪੜ੍ਹੇ ਮੁਖ ਕੰਠ ਸਵਾਰ। ਤਾ ਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੇ ਗੁਬਾਰ। ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਬਚਨ ਕਰਦੇ ਹਨ, ਨਾਭ ਕੰਬਲ ਤੇ ਬ੍ਰਹਮਾ ਉਪਜੇ। ਕਹਿੰਦੇ ਬ੍ਰਹਮਾ ਜਿਹੜਾ ਸੀ, ਪਾਤਸ਼ਾਹ ਜੀ ਕਹਿੰਦੇ ਨਾਭ ਕੰਬਲ ਦੇ ਵਿੱਚੋਂ ਉਤਪੰਨ ਹੋਇਆ, ਪੈਦਾ ਹੋਇਆ। ਜੋ ਵੇਦ ਸ਼ਾਸਤਰ ਦੇ ਵਿੱਚ, ਇਹਨਾਂ ਗ੍ਰੰਥਾਂ ਦੇ ਵਿੱਚ ਇਹ ਲਿਖਿਆ ਹੋਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਉਦਾਹਰਨ ਲੈਂਦੇ ਹੋਏ ਸਾਨੂੰ ਮਾਰਗ ਦਰਸਾ ਰਹੇ ਹਨ, ਰਸਤਾ ਦੱਸ ਰਹੇ ਹਨ। ਕਹਿੰਦੇ ਨਾਭ ਕਮਲ ਤੇ ਬ੍ਰਹਮਾ ਉਪਜੈ, ਵਿਸ਼ਨੂੰ ਦੀ ਨਾਭ ਦੇ ਵਿੱਚੋਂ, ਧੁੰਨੀ ਦੇ ਵਿੱਚੋਂ, ਨਾਭ ਧੁੰਨੀ ਨੂੰ ਕਹਿੰਦੇ ਹਨ। ਕਹਿੰਦੇ ਕਮਲ ਉਤਪੰਨ ਹੋਇਆ, ਪੈਦਾ ਹੋਇਆ ਕੌਲ। ਤੇ ਉਹ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਉਹ ਕੌਲ ਦੀ ਜਿਹੜੀ ਨਾਲੀ ਸੀ, ਉਹਦੇ ਵਿੱਚੋਂ ਬ੍ਰਹਮਾ ਦਾ ਅਵਤਾਰ ਹੋਇਆ, ਬ੍ਰਹਮਾ ਉਤਪੰਨ ਹੋਇਆ।
ਤੇ ਮਹਾਰਾਜ ਜੀ ਉਦਾਹਰਨ ਲੈਂਦੇ ਹਨ, ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜ੍ਹੇ ਮੁਖ ਕੰਠ ਸਵਾਰ। ਕਹਿੰਦੇ ਬ੍ਰਾਹਮਣ ਲੋਕ ਜਿਹੜੇ ਹਨ ਉਹ ਵੇਦਾਂ ਨੂੰ ਪੜ੍ਹ ਕੇ ਕੰਠ ਨੂੰ ਸਵਾਰ ਕੇ, ਗਲੇ ਨੂੰ ਸਵਾਰ ਸਵਾਰ ਕੇ ਮਹਾਰਾਜ ਜੀ ਕਹਿੰਦੇ ਇਹ ਵੇਦਾਂ ਦੇ ਵਿੱਚੋਂ ਇਹ ਵਿਚਾਰ ਨੂੰ, ਇਹ ਕਥਾ ਨੂੰ, ਇਹ ਪਾਠ ਨੂੰ ਕਰਨਾ ਕਰਦੇ ਹਨ। ਵੇਦ ਪੜ੍ਹੇ ਮੁਖ ਕੰਠ ਸਵਾਰ। ਕਿ ਬ੍ਰਹਮਾ ਜਿਹੜਾ ਸੀ ਉਹ ਕੰਬਲ ਦੇ ਵਿੱਚੋਂ ਪੈਦਾ ਹੋਇਆ, ਕੰਬਲ ਦੀ ਜਿਹੜੀ ਨਲੀ ਸੀ, ਤੇ ਉਹਦਾ ਅੰਤ ਪਾਉਣ ਵਾਸਤੇ ਦੇਖੋ ਉਹੀ ਬ੍ਰਹਮਾ ਜਿਹੜਾ ਸੀ ਉਹ ਨਲੀ ਦੇ ਵਿੱਚ ਤੁਰ ਪਿਆ ਕਿ ਉਹ ਮੈਂ ਪਰਮਾਤਮਾ ਦਾ ਅੰਤ ਪਾਵਾਂ। ਬ੍ਰਹਮਾ ਸੀ ਜਿਹੜਾ ਉਹ ਉਹਨੂੰ ਲੱਭਣ ਵਾਸਤੇ ਤੁਰਿਆ। ਤੇ ਮਹਾਰਾਜ ਜੀ ਕਹਿੰਦੇ ਤਾਂ ਕੋ ਅੰਤ ਨਾ ਜਾਈ ਲਖਣਾ, ਆਵਤ ਜਾਤ ਰਹੇ ਗੁਬਾਰ। ਕਹਿੰਦੇ ਪਰ ਉਹਦਾ ਅੰਤ ਨਹੀਂ ਲੱਖ ਸਕਿਆ, ਉਹਨੂੰ ਲੱਭ ਨਹੀਂ ਸਕਿਆ। ਉਹ ਗ੍ਰੰਥ ਕਹਿੰਦੇ ਹਨ, ਵੇਦ ਜਿਹੜੇ ਕਹਿੰਦੇ ਹਨ, ਵੇਦ ਸਿਮਰਤੀਆਂ ਕਹਿੰਦੀ ਕਹਿਣਾ ਕਰਦੀਆਂ ਨੇ। ਮਹਾਰਾਜ ਜੀ ਕਹਿੰਦੇ ਕਿ ਉਹ ਜਿਹੜਾ ਸੀ ਉਸ ਨਾਲੀ ਦੇ ਵਿੱਚ ਹੀ ਲੱਭਦਾ ਰਿਹਾ, ਕਈ ਯੁੱਗ ਲੱਗ ਗਏ ਉਹਨੂੰ। ਬ੍ਰਹਮਾ ਸੀ ਜਿਹੜਾ ਉਹ ਉਸੇ ਨਾਲੀ ਦੇ ਹਨੇਰੇ ਦੇ ਵਿੱਚ, ਹਨੇਰ ਕੁੱਪ ਦੇ ਵਿੱਚ ਇੰਨਾ ਸਮਾਂ ਜਿਹੜਾ ਸੀ ਉੱਧਰ ਉੱਧਰ ਭਟਕਦਾ ਰਿਹਾ ਕਿ ਉਹ ਪਰਮਾਤਮਾ ਨੂੰ ਮੈਂ ਲੱਭ ਲਵਾਂ, ਉਹਦਾ ਅੰਤ ਪਾ ਲਵਾਂ। ਤੇ ਮਹਾਰਾਜ ਜੀ ਕਹਿੰਦੇ ਭਾਈ ਉਹਨੇ ਅੰਤ ਨਹੀਂ ਪਾਇਆ। ਕਹਿੰਦੇ ਉਹ ਲੱਭ ਹੀ ਨਹੀਂ ਸਕਿਆ, ਅੰਤ ਹੀ ਨਹੀਂ ਪਾ ਸਕਿਆ। ਯੁੱਗ ਲੰਘ ਕੇ ਦੇਖੋ ਇੰਨਾ ਸਮਾਂ ਗੁਜ਼ਰ ਗਿਆ, ਤਾਂ ਕੋ ਅੰਤ ਨਾ ਜਾਈ ਲਖਣਾ। ਕਹਿੰਦੇ ਉਹਦਾ ਲਖਣਾ, ਉਹਨੂੰ ਲੱਖ ਨਹੀਂ ਸਕਿਆ, ਉਹਦਾ ਅੰਤ ਨਹੀਂ ਲੈ ਸਕਿਆ। ਆਵਤ ਜਾਤ, ਕਹਿੰਦੇ ਆਉਂਦਾ ਜਾਂਦਾ ਰਿਹਾ ਤੇ ਉਹ ਨਲੀ ਦੇ ਵਿੱਚ ਗੇੜੇ ਕੱਟਦਾ ਇੰਨੇ ਸਮਾਂ ਲੰਘਾਤਾ, ਪਰ ਉਹਦੀ ਪ੍ਰਾਪਤੀ ਨਹੀਂ ਕਰ ਸਕਿਆ, ਉਹਦਾ ਅੰਤ ਨਹੀਂ ਪਾ ਸਕਿਆ। ਇਹ ਉਹ ਜਿਹੜੇ ਗ੍ਰੰਥ ਹਨ ਉਹਨਾਂ ਦੀ ਕਹਾਣੀ ਮਹਾਰਾਜ ਜੀ ਦਰਸਾਉਂਦੇ ਹਨ। ਜਾਤ ਰਹੇ ਗੁਬਾਰ, ਕਹਿੰਦੇ ਗੁਬਾਰ ਪੁਣੇ ਵਿੱਚ ਹੀ ਸਮਾਂ ਲੰਘਾਤਾ, ਲੱਭ ਲੱਭ ਕੇ ਸਮਾਂ ਗੁਜ਼ਰ ਗਿਆ, ਪਰ ਉਹ ਪ੍ਰਮਾਤਮਾ ਨੂੰ ਲੱਭ ਹੀ ਨਹੀਂ ਸਕਿਆ। ਉਹਦੇ ਅੰਤ ਨੂੰ ਲੱਭਣ ਗਿਆ ਸੀ ਕਿ ਉਹਦਾ ਅੰਤ ਕਿੱਥੇ ਹੈ। ਤੇ ਉਹਦਾ ਅੰਤ ਤਾਂ ਹੈ ਨਹੀਂ ਪ੍ਰਮਾਤਮਾ ਤੋਂ, ਬੇਅੰਤ ਤਾਂ ਹੀ ਹੈ ਨਾ, ਉਹਦਾ ਬੇਅੰਤ ਹੈ, ਜਿਹਦਾ ਕੋਈ ਅੰਤ ਨਾ ਹੋਏ ਉਹ ਹੀ ਬੇਅੰਤ ਕਿਹਾ ਜਾਂਦਾ ਹੈ। ਤੇ ਮਹਾਰਾਜ ਜੀ ਇੱਥੇ ਕਥਨ ਕਰਦੇ ਹੋਏ ਸਾਨੂੰ ਰਸਤਾ ਦੱਸ ਰਹੇ ਹਨ ਕਿ ਉਹ ਮਾਲਕ ਦਾ ਭਾਈ ਅੰਤ ਨਹੀਂ ਅਸੀਂ ਪਾ ਸਕਦੇ, ਉਹ ਬੇਅੰਤ ਹੈ, ਜਿਹਦਾ ਅੰਤ ਪਾਉਣ ਵਾਸਤੇ ਦੇਖੋ ਬ੍ਰਹਮਾ ਵੀ ਚਲਾ ਗਿਆ, ਇੰਨਾ ਸਮਾਂ ਗੁਜ਼ਾਰਤਾ ਉਹਨੇ, ਅੰਤ ਨਹੀਂ ਪਾ ਸਕਿਆ। ਤੇ ਕਹਿੰਦੇ ਕਿੱਥੋਂ ਅੰਤ ਪਾ ਲਵਾਂਗੇ ਉਹਦਾ? ਪ੍ਰੀਤਮ ਕਿਉ ਬਿਸਰੇ ਮੇਰੇ ਪ੍ਰਾਨ ਆਧਾਰ। ਇਹ ਰਹਾਉ ਦੀ ਪੰਕਤੀ ਹੈ ਭਾਈ, ਜਿਹਦੇ ਵਿੱਚ ਮਹਾਰਾਜ ਜੀ ਕੇਂਦਰੀ ਭਾਵ ਪ੍ਰਗਟ ਕਰਦੇ ਹਨ। ਪ੍ਰੀਤਮ ਕੋ ਬਿਸਰੇ ਮੇਰੇ ਪ੍ਰਾਨ ਆਧਾਰ, ਕਹਿੰਦੇ ਮਨਾ, ਹੇ ਮੇਰੇ ਮਨ, ਉਹਨੂੰ ਕਿਉਂ ਵਿਸਾਰਦਾ? ਉਹ ਪ੍ਰੀਤਮ ਨੂੰ ਜਿਹਦੇ ਨਾਲ, ਪ੍ਰੀਤਮ ਉਹਦਾ ਨਾਮ ਹੈ। ਪ੍ਰੀਤਮ ਦਾ ਅਰਥ ਬਣਦਾ ਕਿ ਉਹ ਪਤੀ ਪਰਮਾਤਮਾ ਜਿਹਦੇ ਨਾਲ ਅਸੀਂ ਪ੍ਰੇਮ ਕਰਨਾ ਹੈ, ਪਿਆਰ ਕਰਨਾ ਹੈ। ਮਹਾਰਾਜ ਜੀ ਕਹਿੰਦੇ ਉਹਦੇ ਪ੍ਰੀਤਮ ਕੋ ਬਿਸਰੇ ਮੇਰੇ ਪ੍ਰਾਨ, ਕਿ ਮੇਰੇ ਪ੍ਰਾਨੋ, ਉਹ ਮੇਰੀ ਜਿੰਦੇ, ਉਹਨੂੰ ਵਿਸਰ ਨਾ ਜਾਈਂ, ਉਹਨੂੰ ਭੁੱਲ ਨਾ ਜਾਈਂ, ਉਹਨੂੰ ਵਿਸਾਰ ਨਾ ਦਈਂ ਪਰਮਾਤਮਾ ਨੂੰ, ਪਤੀ ਪਰਮੇਸ਼ਰ ਪ੍ਰੀਤਮ ਨੂੰ। ਜਾ ਕੀ ਭਗਤ ਕਰੇ ਜਨ ਪੂਰੇ, ਮੁਨ ਜਨ ਸੇਵੈ ਗੁਰ ਵਿਚਾਰ। ਫਿਰ ਮਹਾਰਾਜ ਜੀ ਕਹਿੰਦੇ ਭਾਈ ਉਹਦੀ ਭਗਤੀ ਕਰਕੇ, ਉਹਦੀ ਭਗਤੀ ਕਰਕੇ ਉਹਦੇ ਸੇਵਕ ਜਨ ਉਹਨੂੰ ਪਾ ਲੈਂਦੇ ਹਨ। ਜਾ ਕੀ ਭਗਤ ਕਰੇ ਜਨ ਪੂਰੇ, ਕਹਿੰਦੇ ਜਿਹੜੇ ਪੂਰੇ ਭਗਤ ਗੁਰਮੁਖ ਜਨ ਹਨ, ਕਹਿੰਦੇ ਉਹ ਸੇਵਕ ਜਨ ਉਹਨੂੰ ਪ੍ਰਾਪਤੀ ਕਰ ਲੈਂਦੇ ਨੇ ਉਹਦੀ ਭਗਤੀ ਕਰਕੇ। ਕਹਿੰਦੇ ਉਹਨੂੰ ਪਾ ਲੈਂਦੇ ਹਨ। ਮੁਨ ਜਨ, ਮੁਨ ਰਿਸ਼ੀ ਮੁਨੀ ਅਤੇ ਜਨ ਮਨੁੱਖ, ਸੇਵੇ ਗੁਰ ਵਿਚਾਰ, ਕਹਿੰਦੇ ਉਹ ਵੀ ਗੁਰੂ ਦੀ ਵਿਚਾਰ ਦੁਆਰਾ, ਗੁਰੂ ਦੀ ਬਚਨਾਂ ਅਨੁਸਾਰ ਕਹਿੰਦੇ ਉਹਨੂੰ ਲੱਭਣਾ ਚਾਹੁੰਦੇ ਹਨ, ਉਹਦੀ ਪ੍ਰਾਪਤੀ ਚਾਹੁੰਦੇ ਹਨ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਅੱਗੇ ਬਚਨ ਕਰਦੇ ਹਨ ਭਾਈ। ਰਵ ਸਸ ਦੀਪਕ ਜਾ ਕੇ ਤ੍ਰੈ ਭਵਨ ਏਕਾ ਜੋਤ ਮੁਰਾਰ। ਰਵ ਸੂਰਜ ਨੂੰ ਕਹਿੰਦੇ ਹਨ, ਸਸ ਚੰਦਰਮਾ ਨੂੰ ਕਹਿੰਦੇ ਹਨ। ਰਵ ਸੂਰਜ ਹੈ, ਸਸ ਚੰਦਰਮਾ ਹੈ। ਤੇ ਮਹਾਰਾਜ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇਹ ਦੀਪਕ ਹਨ ਉਹਦੇ ਘਰ ਦੇ। ਕਹਿੰਦੇ ਪ੍ਰਮਾਤਮਾ ਦੇ ਪੈਦਾ ਕੀਤੇ ਹੋਏ ਦੀਪਕ ਹਨ ਦੋਵੇਂ, ਸੂਰਜ ਵੀ ਚੰਦਰਮਾ ਵੀ। ਕਹਿੰਦੇ ਜਾ ਕੇ ਤ੍ਰੈ ਭਵਨ ਏਕਾ ਜੋਤ ਮੁਰਾਰ। ਕਹਿੰਦੇ ਉਹ ਜਗਤ ਦੇ ਵਿੱਚ ਰੋਸ਼ਨੀ ਦੇਖੋ, ਦੀਪਕ ਦੀ ਰੋਸ਼ਨੀ ਹੈ ਨਾ, ਸੂਰਜ ਦੀ ਰੋਸ਼ਨੀ ਹੈ, ਚੰਦਰਮਾ ਦੀ ਰੋਸ਼ਨੀ ਹੈ। ਉਹ ਮਾਲਕ ਦੀ ਹਜ਼ੂਰੀ ਦੇ ਵਿੱਚ, ਮਾਲਕ ਦੀ ਨਿਗਾਹ ਵਿੱਚ ਇਹ ਦੀਪਕ ਹਨ। ਸਾਨੂੰ ਵੀ ਜਾਪਦਾ ਕਿ ਚੰਦਰਮਾ ਤੇ ਸੂਰਜ ਹਨ। ਤੇ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਮਾਲਕ ਪਰਮਾਤਮਾ ਹਰੀ ਪਰਮੇਸ਼ਰ ਪ੍ਰਭੂ, ਪ੍ਰਭੂ ਨੇ ਦੋਵਾਂ ਨੂੰ ਪੈਦਾ ਕੀਤਾ ਹੈ, ਸ੍ਰਿਸ਼ਟੀ ਨੂੰ ਹੀ ਨਹੀਂ, ਇੱਥੇ ਖੰਡ ਬ੍ਰਹਮੰਡ ਸੂਰਜ ਚੰਦਰਮਾ ਵੀ ਉਹਦੇ ਚਲਾਏ ਹੋਏ ਚੱਲ ਰਹੇ ਆ। ਇਹ ਵੀ ਉਹਨੇ ਦੀਪਕ ਦੀ ਤਰ੍ਹਾਂ ਇਹਨਾਂ ਦੀ ਰਚਨਾ ਕੀਤੀ ਹੈ। ਸਾਨੂੰ ਵੱਡੇ ਜਾਪਦੇ ਨੇ, ਉਹਦੀ ਪਰਮਾਤਮਾ ਦੇ ਸਾਹਮਣੇ ਤਾਂ ਛੋਟੇ ਦੀਪਕ ਦੀ ਤਰ੍ਹਾਂ ਹਨ, ਜਿਹੜੇ ਕਿ ਜਿਵੇਂ ਇੱਕ ਕਮਰੇ ਵਿੱਚ ਅੰਧੇਰਾ ਛਾ ਜਾਂਦਾ ਤੇ ਰੋਸ਼ਨੀ ਕਰਨ ਵਾਸਤੇ ਦੀਪਕ ਚਾਹੀਦਾ, ਇਸੇ ਤਰ੍ਹਾਂ ਦੁਨੀਆ ਨੂੰ, ਸੰਸਾਰ ਨੂੰ, ਸ੍ਰਿਸ਼ਟੀ ਨੂੰ ਰੋਸ਼ਨ ਕਰਨ ਵਾਸਤੇ ਬ੍ਰਹਮੰਡ ਖੰਡਾਂ ਦੀ, ਬ੍ਰਹਮੰਡਾਂ ਦੀ ਦੀਪਕ ਚੰਦਰਮਾ ਸੂਰਜ ਉਹਨਾਂ ਨੇ ਬਣਾਉਣਾ ਕੀਤੇ। ਜਾ ਕੇ ਤ੍ਰੈ ਭਵਨ ਮਹਾਰਾਜ ਜੀ ਕਹਿੰਦੇ ਤ੍ਰਿਭੁਵਨ ਵਿੱਚ, ਬ੍ਰਹਮੰਡ ਵਿੱਚ ਮਹਾਰਾਜ ਜੀ ਕਹਿੰਦੇ ਏਕਾ ਜੋਤ ਮੁਰਾਰ। ਕਹਿੰਦੇ ਪਰ ਉਹ ਪ੍ਰਮਾਤਮਾ ਇੱਕੋ ਹੀ ਹੈ, ਜੋਤ ਉਹਦੀ ਵਰਤ ਰਹੀ ਹੈ। ਇਹ ਤ੍ਰਿਭੁਵਨ ਦੇ ਵਿੱਚ ਜੋਤ ਮੁਰਾਰੀ, ਮੁਰਾਰ ਪ੍ਰਮਾਤਮਾ ਦੀ ਇੱਕੋ ਦੀ ਅੰਸ਼ ਹੈ। ਸੰਸਾਰ ਉਹਦੀ ਜੋਤ ਦੇ ਨਾਲ ਚੱਲ ਰਿਹਾ ਹੈ। ਗੁਰਮੁਖ ਹੋਏ ਸੋ ਐਨਸ ਨਿਰਮਲ, ਮਨਮੁਖ ਰੈਣ ਅੰਧਾਰ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਗੁਰੂ ਦੀ ਮੱਤ ਲੈ ਲੈਂਦਾ ਭਾਈ, ਉਹ ਗੁਰਮੁਖ ਬਣ ਜਾਂਦਾ। ਸੋ ਐਨਸ ਕਹਿੰਦੇ ਸੋ ਹੋਏ, ਗੁਰਮੁਖ ਹੋਏ ਸੋ ਬਚਨ ਮੰਨਦਾ, ਗੁਰਾਂ ਦੀ ਮੱਤ ਦੇ ਅਨੁਸਾਰ ਚੱਲਦਾ, ਉਹ ਗੁਰਮੁਖ ਬਣ ਜਾਂਦਾ ਤੇ ਨਿਰਮਲ ਹੋ ਜਾਂਦੀ ਉਹਦੀ ਮੱਤ। ਮਹਾਰਾਜ ਜੀ ਕਹਿੰਦੇ ਗੁਰਮੁਖ ਹੋਏ ਸੋ ਐਨਸ ਨਿਰਮਲ, ਉਹ ਨਿਰਮਲ ਗੁਣਾਂ ਨੂੰ ਧਾਰਨ ਕਰਕੇ ਨਿਰਮਲ ਮੱਤ ਨੂੰ ਸ਼ੁਭ ਮੱਤ ਬਣਾ ਲੈਂਦਾ। ਨਿਰਮਲ ਮਨਮੁਖ ਰੈਣ ਅੰਧਾਰ। ਪਰ ਉਹਦੇ ਤੁੱਲ ਮਹਾਰਾਜ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮਨ ਦੀ ਮਰਜ਼ੀ ਵਾਲਾ ਮਨੁੱਖ ਰੈਣ ਦੀ ਤਰ੍ਹਾਂ, ਜਿਵੇਂ ਇੱਕ ਰੈਣ ਗਵਾਈ ਸੋਇ ਕੇ ਦਿਵਸ ਗਵਾਇਆ ਠਾਏ, ਹੀਰੇ ਜਾਸੈ ਜਨਮੈ ਕੌਡੀ ਬਦਲੇ ਜਾਏ, ਉਹ ਮੂਰਖ, ਉਹ ਮਨਮੁਖ ਦਾ ਕੰਮ ਹੈ। ਮਹਾਰਾਜ ਜੀ ਕਹਿੰਦੇ ਉਹ ਇਹ ਰੈਣ ਜਿਹੜੀ ਮਿਲੀ ਨਾ ਰਾਤਰੀ ਦੀ ਘੜੀ ਸਾਨੂੰ, ਉਹ ਜਿਵੇਂ ਅਸੀਂ ਸੌਂ ਕੇ ਲੰਘਾ ਦਿੰਦੇ ਨਾ ਰਾਤ, ਇਸੇ ਤਰ੍ਹਾਂ ਹੀ ਮਨਮੁਖ ਜਿਹੜਾ ਉਹ ਇਹ ਰੈਣ ਦੀ ਘੜੀ ਅੰਧਾਰ ਅੰਧਘੋਰ ਵਿੱਚ ਗਵਾ ਛੱਡਦਾ ਹੈ। ਸਿੱਧ ਸਮਾਧ ਕਰੇ ਨਿਤ ਝਗਰਾ, ਦੋ ਲੋਚਨ ਕਿਆ ਹੀਰੇ। ਮਹਾਰਾਜ ਜੀ ਤੀਜਾ ਪਦ ਆਰੰਭ ਕਰਦੇ ਹਨ। ਕਹਿੰਦੇ ਸਿੱਧਾਂ ਵਰਗੇ ਸਿੱਧ ਸਮਾਧ ਲਾਉਣ ਵਾਲੇ ਜੋਗੀ, ਕਹਿੰਦੇ ਉਹ ਉਤਮ ਤੇ ਕਰਦੇ ਹਨ, ਉਦਮ ਕਰਦੇ ਹਨ ਕਿ ਸਿੱਧ ਸਮਾਧੀਆਂ ਲਾ ਕੇ ਨਿਤਾ ਪ੍ਰਤੀ ਝਗੜਿਆਂ ਦੇ ਵਿੱਚ ਪਏ ਰਹਿੰਦੇ ਹਨ, ਸੰਸਿਆਂ ਵਿੱਚ ਫਸੇ ਰਹਿੰਦੇ ਹਨ। ਸਿੱਧ ਸਮਾਧ ਜਿਹੜੇ ਸਮਾਧਾਂ ਦੇ ਵਿੱਚ ਲੀਨ ਹੋ ਜਾਂਦੇ ਹਨ, ਸਮਾਧੀਆਂ ਲਾਉਂਦੇ ਹਨ ਜੋਗੀ ਲੋਕ। ਤੇ ਮਹਾਰਾਜ ਜੀ ਉਹਨਾਂ ਦੀ ਗੱਲ ਕਰਦੇ ਹਨ। ਕਹਿੰਦੇ ਸਿੱਧ ਸਮਾਧ ਕਰੇ ਨਿਤ ਝਗਰਾ, ਦੋਹ ਲੋਚਨ ਕਿਆ ਹੀਰੇ। ਕਹਿੰਦੇ ਉਦਮ ਤਾਂ ਕਰਦੇ ਹਨ, ਸਮਾਧੀਆਂ ਲਾਉਂਦੇ ਹਨ, ਪਰ ਫਿਰ ਵੀ ਸੈਂਸੇ ਦੇ ਵਿੱਚ ਝਗੜਿਆਂ ਦੇ ਵਿੱਚ ਹੀ ਪਏ ਰਹਿੰਦੇ ਹਨ। ਉਹ ਅੱਖਾਂ ਲੋਚਨਾਂ ਦੇ ਨਾਲ, ਦੋ ਨੇਤਰਾਂ ਦੇ ਨਾਲ ਉਹਨੂੰ ਹਿਰ ਨਹੀਂ ਸਕਦੇ, ਉਹਨੂੰ ਤੱਕ ਨਹੀਂ ਸਕਦੇ, ਉਹਨੂੰ ਪਾ ਨਹੀਂ ਸਕਦੇ। ਅੰਤਰ ਜੋਤ ਸ਼ਬਦ ਧੁਨ ਜਾਗੈ, ਸਤਿਗੁਰ ਝਗਰ ਨਿਬੇਰੈ। ਤੇ ਮਹਾਰਾਜ ਜੀ ਦੇਖੋ ਆਨਸਰ ਦਿੰਦੇ ਹਨ, ਉੱਤਰ। ਕਹਿੰਦੇ ਜਿਹੜਾ ਅੰਦਰ ਝਗੜਾ ਪਿਆ ਸੀ ਉਹ ਕਿਸ ਤਰ੍ਹਾਂ ਮੁੱਕਣਾ? ਕਹਿੰਦੇ ਉਹ ਸਿੱਧਾਂ ਨੇ ਵੀ ਮੁਕਾ ਨਹੀਂ ਸਕੇ, ਉਹ ਜੋਗੀ ਲੋਕ ਵੀ ਜੋ ਤਾੜੀਆਂ ਲਾਉਂਦੇ ਰਹੇ ਜੋਗ ਮਤ ਅਨੁਸਾਰ, ਨਿਤਾ ਪ੍ਰਤੀ ਜੋਗ ਦੇ ਨਾਲ ਆਸਣ ਕਰਦੇ ਰਹੇ, ਤਾੜੀਆਂ ਲਾਉਂਦੇ ਰਹੇ, ਝਗੜਾ ਨਹੀਂ ਮੁਕਾ ਸਕੇ। ਉਹ ਲੋਚਨਾਂ ਦੇ ਨਾਲ, ਅੱਖਾਂ ਨਾਲ ਉਹਨੂੰ ਤੱਕ ਨਹੀਂ ਸਕੇ। ਤੇ ਉਸ ਤੋਂ ਬਾਅਦ ਮਹਾਰਾਜ ਜੀ ਕਹਿੰਦੇ ਅੰਤਰ ਜੋਤ, ਜਿਹੜੀ ਅੰਦਰ ਜੋਤ ਹੈ ਮਹਾਰਾਜ ਜੀ ਪ੍ਰਮਾਤਮਾ ਦੀ, ਸ਼ਬਦ ਧੁਨ ਜਾਗੇ, ਉਹ ਸ਼ਬਦ ਦੀ ਧੁਨੀ ਦੇ ਨਾਲ ਹੀ ਜਾਗਦੀ ਹੈ। ਉਹ ਜੋਤ ਜਗਣੀ ਹੈ ਸ਼ਬਦ ਦੀ ਕਿਰਪਾ ਦੇ ਨਾਲ। ਇਹ ਨਾਮ ਜਪ ਕੇ ਉਹ ਧੁਨ ਨੂੰ ਸਹਾਰਾ ਮਿਲਣਾ ਤੇ ਅੰਦਰ ਪ੍ਰਕਾਸ਼ ਹੋਣਾ। ਇਹ ਮਹਾਰਾਜ ਜੀ ਦੱਸ ਰਹੇ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਅੰਤਰ ਜੋਤ ਸ਼ਬਦ ਧੁਨ ਜਾਗੈ, ਸਤਿਗੁਰ ਝਗਨ ਨਿਬੇਰੇ। ਕਹਿੰਦੇ ਸੱਚੇ ਪਾਤਸ਼ਾਹ ਨੇ, ਮਾਲਕ ਨੇ ਉਹ ਝਗੜੇ ਹੀ ਲਬੇੜ ਦੇਣੇ ਹਨ। ਕਹਿੰਦੇ ਜਿਹੜੇ ਅੰਦਰ ਝਗੜੇ ਛਿੜੇ ਹਨ ਨਾ, ਜਿਵੇਂ ਬਾਹਰੋਂ ਝਗੜੇ ਹਨ, ਇਸੇ ਤਰ੍ਹਾਂ ਅੰਦਰ ਝਗੜਾ ਹੈ। ਅੰਦਰ ਦੁਬਿਧਾ ਸਾਡੇ ਝਗੜਾ ਹੀ ਹੈ, ਅੰਦਰ ਦੁਬਿਧਾ ਹੀ ਹੈ ਮਨ ਦੀ, ਜਿਹੜਾ ਵਿਕਾਰ ਪੈਦਾ ਕਰਦਾ ਹੈ। ਕਹਿੰਦੇ ਉਹ ਝਗੜੇ ਨਿਬੇੜਨ ਵਾਸਤੇ ਨਾ ਅੰਦਰਲੇ ਸ਼ਬਦ ਦੀ ਧੁਨ ਚਾਹੀਦੀ ਹੈ। ਜਦੋਂ ਸ਼ਬਦ ਦੀ ਧੁਨ ਛਿੜ ਗਈ ਤੇ ਸਤਿਗੁਰਾਂ ਨੇ, ਮਹਾਰਾਜ ਜੀ ਕਹਿੰਦੇ ਝਗੜ ਨਿਬੇਰੇ ਸਾਡੇ ਤਾਂ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਝਗੜੇ ਖਤਮ ਕਰਤੇ। ਇਹ ਝਗੜਾ ਹੀ ਨਿਬੇੜਤਾ ਉਹਨਾਂ ਨੇ, ਮਾਲਕ ਨੇ, ਹਰੀ ਨੇ। ਅਗਲਾ ਪਦ ਆਰੰਭ ਕਰਦੇ ਹਨ, ਸੁਰ ਨਰ ਨਾਥ ਬੇਅੰਤ ਅਜੂਨੀ, ਸਾਚੇ ਮਹਿਲ ਅਪਾਰਾ। ਕਹਿੰਦੇ ਸੁਰ ਅਤੇ ਨਰ, ਮਨੁੱਖ ਅਤੇ ਦੇਵਤੇ, ਨਾਥ, ਮਹਾਰਾਜ ਜੀ ਕਹਿੰਦੇ ਬੇਅੰਤ ਜੂਨੀਆਂ ਹਨ। ਸਾਚੇ ਮਹਿਲ ਅਪਾਰਾ, ਕਹਿੰਦੇ ਉਹਦਾ ਸੱਚਾ ਮਹਿਲ ਅਪਾਰਾ, ਪਰ ਕੋਈ ਵਿਰਲਾ ਪਾਂਦਾ ਹੈ। ਨਾਨਕ ਸਹਿਜ ਮਿਲੇ ਜਗ ਜੀਵਨ, ਨਦਰ ਕਰੋ ਨਿਸਤਾਰਾ। ਤੇ ਮਹਾਰਾਜ ਜੀ ਬੇਨਤੀ ਕਰਦੇ ਹਨ ਪਿਆਰਿਓ ਅਖੀਰਲੀ ਤੁਕ ਦੇ ਵਿੱਚ, ਨਾਨਕ ਸਹਿਜ ਮਿਲੇ ਜਗ ਜੀਵਨ, ਕਹਿੰਦੇ ਮੈਨੂੰ ਨਾਨਕ ਨੂੰ ਉਹਦੀ ਸਹਿਜ ਦੀ ਪ੍ਰਾਪਤੀ ਹੋ ਗਈ। ਕਹਿੰਦੇ ਮਾਲਕ ਜੀਓ, ਸਾਨੂੰ ਸਹਿਜ ਸੰਤੋਖ ਬਖਸ਼ਣਾ ਕਰੋ, ਜਿਹਦੇ ਨਾਲ ਉਹਦੀ ਪ੍ਰਾਪਤੀ ਹੈ। ਸਹਿਜ ਮਿਲੇ ਜਗ ਜੀਵਨ, ਕਹਿੰਦੇ ਜਿਹੜਾ ਹਿਰਦੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਸਹਿਜ ਧਾਰਨ ਕਰ ਲੈਂਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਜਗਤ ਦਾ ਦਾਤਾ ਜੀਵਨ ਹਾਰਾ ਮਿਲ ਜਾਂਦਾ ਹੈ। ਨਦਰ ਕਰੋ ਨਿਸਤਾਰਾ, ਕਹਿੰਦੇ ਮਾਲਕ ਜੀਓ, ਤੁਸੀਂ ਆਪਣੀ ਕਿਰਪਾ ਦੀ ਮਿਹਰ ਦੀ ਨਜ਼ਰ ਕਰਕੇ ਮੈਨੂੰ ਤਾਰ ਦੇਵੋ, ਨਿਸਤਾਰਾ ਕਰ ਦੇਵੋ। ਭਾਵ ਕਿ ਇਹ ਜਗਤ ਰੂਪੀ, ਸੰਸਾਰ ਰੂਪੀ ਸਾਗਰ ਤੋਂ, ਸਮੁੰਦਰ ਤੋਂ ਮੈਨੂੰ ਬਾਹਰ ਕੱਢ ਲਓ, ਤਾਰ ਦੇਵੋ। ਤੁਸੀਂ ਜਗਤ ਦੇ ਪਾਲਣਹਾਰੇ ਹੋ, ਜਗਤ ਨੂੰ ਜਾਨ ਪਾਉਣ ਵਾਲੇ, ਜੀਵਨ ਦੇਣ ਵਾਲੇ ਹੋ। ਤੁਸੀਂ ਜੇ ਨਜ਼ਰ ਕਰ ਦੇਵੋ ਤਾਂ ਸਾਡਾ ਜੀਵਾਂ ਦਾ ਪਾਰ ਉਤਾਰਾ ਹੋ ਸਕਦਾ ਹੈ। ਅਸੀਂ ਇਸ ਭਵ ਸਾਗਰ ਤੋਂ, ਸੰਸਾਰ ਤੋਂ, ਸ੍ਰਿਸ਼ਟੀ ਤੋਂ ਪਾਰ ਹੋ ਸਕਦੇ ਹਾਂ। ਇਹ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਅੱਜ ਦੇ ਹਨ, ਜਿਹਦੇ ਵਿੱਚ ਪਿਆਰਿਓ ਸ਼ੁਰੂ ਦੇ ਵਿੱਚ ਉਦਾਹਰਣ ਲੈ ਕੇ ਮਹਾਰਾਜ ਜੀ ਸਾਨੂੰ ਦੱਸਦੇ ਹਨ, ਕਹਿੰਦੇ ਵੱਡੇ ਵੱਡੇ ਬ੍ਰਹਮਾ ਵਰਗੇ ਵੀ ਹਾਰ ਗਏ। ਕਹਿੰਦੇ ਜਿਹੜੇ ਨਾਭ ਕਮਲ ਚੋਂ ਗ੍ਰੰਥ ਕਹਿੰਦੇ ਨੇ ਪੈਦਾ ਹੋਏ, ਧੁੰਨੀ ਚੋਂ, ਵਿਸ਼ਨੂੰ ਦੀ ਧੁੰਨੀ ਦੇ ਵਿੱਚੋਂ ਕਮਲ ਪੈਦਾ ਹੋਇਆ, ਜਿਹਦੇ ਵਿੱਚੋਂ ਕਹਿੰਦੇ ਬ੍ਰਹਮਾ ਦੀ ਉਤਪਤੀ ਹੋਈ।
ਦੇ ਉਹਨਾਂ ਦੇ ਗ੍ਰੰਥ ਦੱਸਦੇ ਹਨ, ਹਿੰਦੂ ਮਤ ਦੇ ਜਿੰਨੇ ਗ੍ਰੰਥ ਹਨ, ਉਹਨਾਂ ਦੀਆਂ ਕਹਾਣੀਆਂ ਵਿੱਚ ਮਹਾਰਾਜ ਜੀ ਕਹਿੰਦੇ ਵਰਣਨ ਹੈ, ਪਰ ਕਹਿੰਦੇ ਅੰਤ ਫਿਰ ਵੀ ਨਹੀਂ ਪਾ ਸਕੇ, ਅੰਤ ਨਹੀਂ ਉਹਦਾ ਕੋਈ ਲੈ ਸਕਦਾ। ਬੇਅੰਤ ਦਾ ਮਾਲਕ ਹੈ, ਜਿਹਦਾ ਕੋਈ ਅੰਤ ਕੋਈ ਸਿਰਾ ਨਹੀਂ ਹੈ। ਉਹਨੂੰ ਪ੍ਰਾਪਤੀ ਤਾਂ ਕਰ ਸਕਦੇ ਹਾਂ, ਜਪ ਕੇ ਉਹਦੇ ਦਰਸ਼ਨ ਪਾ ਸਕਦੇ ਹਾਂ, ਪਰ ਉਹਦੇ ਗੁਣਾਂ ਦਾ ਕੋਈ ਗਿਣਤੀ ਮਿੰਤੀ ਨਹੀਂ ਹੈ। ਕੋਈ ਬੇਅੰਤ ਮਾਲਕ ਨੂੰ ਗਾ ਕੇ ਸਿਮਰ ਕੇ ਅਸੀਂ ਉਹਦੀ ਖੁਸ਼ੀ ਲੈ ਸਕਦੇ ਹਾਂ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਸ਼ਬਦ ਦੀ ਸਮਾਪਤੀ ਹੁੰਦੀ ਹੈ। ਮਹਾਰਾਜ ਜੀ ਮਿਹਰ ਕਰਨ, ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪਰ ਪਾਤਸ਼ਾਹ ਜੀ ਪ੍ਰਵਾਨ ਕਰਨ, ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।